ਖਬਰ ਜੁੜੀ ਆ ਫੌਜ ਦੇ ਕਰਨਲ ਦੇ ਨਾਲ, ਲੈਫਟੀਨੈਂਟ ਕਰਨਲ ਆ, ਉਹਦੇ ਬਾਬਤ ਆਪਾਂ ਗੱਲ ਕਰਦੇ ਆ। ਬੜੇ ਧਿਆਨ ਦੇ ਨਾਲ ਗੱਲ ਸੁਣਨ ਵਾਲੀ ਆ। ਜਿਹੜੀ ਖਬਰ ਜੁੜੀ ਆ, ਅਹਿਮ ਜਾਣਕਾਰੀ ਦਿੰਦੇ ਆ ਤੁਹਾਨੂੰ। ਕਹਿੰਦੇ ਹੁੰਦੇ ਆ ਕਿ ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਪਵੇ ਤਾਂ ਫਿਰ ਖੇਤ ਨਹੀਂ ਬਚ ਸਕਦਾ। ਇਹ ਕਹਾਵਤ ਆ, ਜਿਹੜੀ ਬਾੜ ਕੀਤੀ ਹੋਈ ਖੇਤ ਨੂੰ, ਚਾਹੇ ਉਹਦੇ ਵਿੱਚ ਜੋ ਮਰਜ਼ੀ ਬੀਜਿਆ ਹੋਵੇ ਕਿਸਾਨ ਨੇ, ਜਿਹੜੀ ਬਾੜ ਹੀ ਕਹਿੰਦੇ ਖੇਤ ਨੂੰ ਖਾਣ ਲੱਗ ਪਵੇ ਤਾਂ ਉਹ ਫਿਰ ਖੇਤ ਨਹੀਂ ਬਚਦਾ। ਫਿਰ ਆਪਾਂ ਕਿਹਤੋਂ ਬਾੜ ਕਰਦੇ ਆ, ਜਿਹੜਾ ਕਿਹਤੋਂ ਬਚਾਉਣੇ ਆ? ਇਹ ਇੱਕ ਮਾਮਲਾ ਜੁੜਿਆਗਾ ਫੌਜ ਦੇ ਲੈਫਟੀਨੈਂਟ ਕਰਨਲ ਦੇ ਨਾਲ। ਦੀਪਕ ਸ਼ਰਮਾ ਜਿਹੜਾ ਫੌਜ ਦੇ ਵਿੱਚ ਕਰਨਲ ਆ, ਉਹਦੇ ਵੱਲੋਂ ਜਿਹੜਾ CBI ਵੱਲੋਂ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਉਹਨੂੰ ਤਾਂ ਗ੍ਰਿਫਤਾਰ ਕੀਤੇ ਸੀ, ਨਾਲ ਉਹਦੀ ਪਤਨੀ ਨੂੰ ਵੀ ਗ੍ਰਿਫਤਾਰ ਕਰ ਲਿਆ। ਇਹ ਵੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਦੀਪਕ ਸ਼ਰਮਾ ਦੀ ਪਤਨੀ ਆ, ਲੈਫਟੀਨੈਂਟ ਕਰਨਲ ਦੀ ਪਤਨੀ ਆ ਜਿਹੜੀ ਅੰਜਲ ਵਾਲੀਆ, ਇਹੋ ਜਿਹਾ ਨਾਮ ਆ ਉਹਦਾ, ਤੇ ਉਹਨੂੰ ਵੀ ਜਿਹੜਾ ਗ੍ਰਿਫਤਾਰ ਕਰ ਲਿਆ ਆ। ਹੁਣ ਤੁਹਾਨੂੰ ਦੱਸਦੇ ਆ ਕਿ ਇੱਕ ਪਾਸੇ ਤਾਂ ਉਹ ਫੌਜ ਆ ਦੇ ਜਵਾਨ ਆ ਜਿਹਨੂੰ ਹਰ ਸਮੇਂ ਸਲੂਟ ਵੱਜਦਾ ਕਿ ਸਾਡੀ ਰਾਖੀ ਕਰਦੇ ਆ ਸਰਹੱਦਾਂ ਦੇ ਉੱਪਰ, ਸਾਡੇ ਉਹ ਨੌਜਵਾਨ ਜਿਹੜੇ ਸ਼ਹੀਦ ਹੋ ਕੇ ਸਾਡਾ ਦੇਸ਼ ਦਾ ਨਾਂ ਚਮਕਾਉਂਦੇ ਆ ਤੇ ਆਪਣੀਆਂ ਜਾਨਾਂ ਵਾਰ ਜਾਂਦੇ ਆ, ਕੁਰਬਾਨ ਕਰ ਜਾਂਦੇ ਆ, ਦੁਸ਼ਮਣਾਂ ਦੇ ਨਾਲ ਲੋਹਾ ਲੈਂਦੇ ਹੋਏ ਜਿਹੜਾ ਆਪੋ ਆਪਣੇ ਜਿਹੜਾ ਦੇਸ਼ ਦੀ ਰੱਖਿਆ ਲਈ ਜਿਹੜਾ ਬਾਹਰ ਜਾਂਦੇ ਆ। ਪਰ ਦੂਸਰੇ ਪਾਸੇ ਜਿਹੜਾ ਇੱਕ ਇਹੋ ਜਿਹੇ ਵੀ ਬੰਦੇ ਆ ਕਿ ਮੈਂ ਤੁਹਾਨੂੰ ਕਹਿਣਾ ਹੁੰਦਾ ਕਿ ਹਰ ਮਹਿਕਮੇ ਦੇ ਵਿੱਚ ਕੁਝ ਨਾ ਕੁਝ ਕਾਲੀਆਂ ਭੇਡਾਂ ਜ਼ਰੂਰ ਹੁੰਦੀਆਂ। ਉਹ ਸਾਰੀ ਜਿਹੜਾ ਕਿ ਉਸ ਜਿਹੜੇ ਵੀ ਸਮਾਜ ਵਿੱਚ ਰਹਿੰਦੇ ਹੋਣ, ਜਾਂ ਫੌਜ ਦੀ ਗੱਲ ਕਰ ਲਈਏ ਜਾਂ ਪੁਲਿਸ ਦੀ ਗੱਲ ਕਰ ਲਈਏ ਜਾਂ ਕਿਸੇ ਹੋਰ ਮਹਿਕਮੇ ਦੀ, ਕਿ ਉਹਦੇ ਸ਼ਰਮ ਦੇ ਨਾਲ ਜਿਹੜਾ ਸਿਰ ਨੀਵਾਂ ਕਰ ਦਿੰਦੇ ਆ। ਇੱਕ ਪਾਸੇ ਤਾਂ ਦੁਨੀਆ ਦੀ ਤੀਜੀ ਪਾਵਰ ਮੰਨੀ ਜਾਂਦੀ indianarmy ਤੇ ਪਰ ਕੁਝ ਦੀਪਕ ਸ਼ਰਮੇ ਵਰਗੇ ਜਿਹੜਾ ਕਲੰਕ ਨੇ ਜਿਹੜਾ ਫੌਜ ਦੇ ਉੱਪਰ ਜਿਹੜਾ ਹੁਣ CBI ਵੱਲੋਂ ਜਿਹੜਾ ਗ੍ਰਿਫਤਾਰ ਕਰ ਲਿਆ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ। ਨਾਲ ਵਿਚੋਲਿਆ ਦੱਸਿਆ ਜਾ ਰਿਹਾ ਵਿਨੋਦ ਕੁਮਾਰ ਕੋਈ ਨਾਮ ਦਾ ਸ਼ਖਸ ਆ, ਪ੍ਰਾਈਵੇਟ ਬੰਦਾ, ਤੇ ਜਿਹੜਾ ਕਿ ਰਿਸ਼ਵਤ ਲੈਂਦਾ ਗਾ। ਤੇ ਮੈਂ ਤੁਹਾਨੂੰ ਇੱਥੇ ਥੋੜ੍ਹੀ ਜਿਹੀ ਗੱਲ ਟੋਕ ਕੇ ਦੱਸ ਦਾਂਗਾ। ਵੈਸੇ ਇਹ ਮਾਮਲਾ ਚਲੋ CBI ਦੇ ਹਵਾਲੇ ਆ ਗਿਆ, ਉੱਭਰ ਕੇ ਸਾਹਮਣੇ ਆ ਗਿਆ। ਬਹੁਤ ਹੀ ਜ਼ਿਆਦਾ ਇਹੋ ਜਿਹੀਆਂ ਕਾਲੀਆਂ ਭੇਡਾਂ ਨੇ ਜਿਹੜੀਆਂ ਫੌਜ ਦੇ ਵਿੱਚ ਭਰਤੀ ਕਰਵਾਉਣ ਵਾਸਤੇ ਮੁੰਡਿਆਂ ਨੂੰ ਉਹਨਾਂ ਤੋਂ ਰੁਪਈਏ ਲੈਂਦੀਆਂ ਨੇ ਲੱਖਾਂ ਦੇ ਲੱਖ, ਉਹਨਾਂ ਨੂੰ ਭਰਤੀ ਕਰਵਾਉਂਦੀਆਂ ਨੇ ਦੋ ਨੰਬਰ ਦੇ ਵਿੱਚ।
ਕੋਈ ਜਾਅਲੀ ਸਰਟੀਫਿਕੇਟ ਬਣਾ ਕੇ ਭਰਤੀ ਕਰਵਾ ਦਿੰਦਾ, ਕੋਈ ਕਿਸ ਤਰ੍ਹਾਂ ਭਰਤੀ ਕਰਾਉਂਦਾ, ਕੋਈ ਕਿਸ ਤਰ੍ਹਾਂ ਭਰਤੀ ਕਰਾਉਂਦਾ। ਜੇਕਰ ਇਹਦੀ ਪੂਰੀ ਜਾਂਚ ਪੜਤਾਲ ਕੀਤੀ ਜਾਵੇ ਤਾਂ ਬਹੁਤੇ ਸਾਰੇ ਇਹੋ ਜਿਹੇ ਨੌਜਵਾਨ ਨਿਕਲਣਗੇ ਜਿਹੜੇ ਕਿ ਜਾਅਲੀ ਭਰਤੀ ਹੋਏ ਆ, ਜਿਨ੍ਹਾਂ ਦੇ ਸਰਟੀਫਿਕੇਟ ਜਾਅਲੀ ਆ, ਜਿਨ੍ਹਾਂ ਦਾ ਸਾਰਾ ਕੰਮ ਜਾਅਲੀ ਆ, ਜਿਨ੍ਹਾਂ ਨੇ ਉਮਰਾਂ ਵਧਾ ਕੇ ਜਿਹੜਾ ਉਹ ਉਹਦੇ ਫੌਜ ਦੇ ਵਿੱਚ ਜਿਹੜਾ ਘਟਾ ਕੇ ਜਿਹੜਾ ਭਰਤੀ ਹੋਏ ਆ, ਉਮਰਾਂ ਘਟਾ ਕੇ ਜਿਹੜਾ ਜਿਹੜੇ ਕਿ ਤਿੰਨ ਤਿੰਨ ਚਾਰ ਚਾਰ ਵਾਰੀ ਜਿਹੜਾ ਭਰਤੀਆਂ ਲੰਘ ਜਾਂਦੀਆਂ ਨੇ, ਉਸ ਤੋਂ ਬਾਅਦ ਜਿਹੜਾ ਉਹ ਫੌਜ ਦੇ ਵਿੱਚ ਭਰਤੀ ਹੁੰਦੇ ਆ। ਦੂਸਰੇ ਪਾਸੇ ਜਿਹੜਾ ਗੱਲ ਕਰ ਲਈਏ ਕਿ ਜਿਹੜਾ ਇਹ ਸ਼ਰਮਾ ਗਾ, ਇਹਦਾ ਨਾਮ ਦੀਪਕ ਕੁਮਾਰ ਸ਼ਰਮਾ, ਜਿਹੜਾ ਕਿ ਤਿੰਨ ਲੱਖ ਰਿਸ਼ਵਤ ਲੈਂਦੇ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਤੇ ਇਸ ਤੋਂ ਵੱਡੀ ਗੱਲ ਹੋ ਸਕਦੀ ਇਹਦੇ ਦਿੱਲੀ ਜਿੱਥੇ ਰਹਿੰਦਾ ਸੀ, ਇਹਦੇ ਘਰ ਦੇ ਵਿੱਚੋਂ ਕਰੀਬ ਦੋ ਇਸ਼ਾਰੀਆ ਛੱਤੀ ਕਰੋੜ ਰੁਪਈਆ ਜਿਹੜਾ CBI ਨੂੰ ਵੱਲੋਂ ਜਿਹੜਾ ਰਿਕਵਰੀ ਕੀਤਾ ਗਿਆ। ਇੱਥੋਂ ਹੋਰ ਦੱਸਦੇ ਕਿ ਗੰਗਾ ਨਗਰ ਦੇ ਵਿੱਚ ਇਹਦੀ ਡਿਊਟੀ ਸੀ, ਉੱਥੇ ਤਾਇਨਾਤ ਸੀ ਗੰਗਾ ਨਗਰ ਦੇ ਵਿੱਚ। ਦੱਸਿਆ ਜਾ ਰਿਹਾ ਕਿ ਇਹਦੀ ਪਤਨੀ ਦੇ ਕੋਲੋਂ ਜਿਹੜਾ ਦਸ ਲੱਖ ਰੁਪਈਆ ਉਹ ਵੀ ਮਿਲਿਆ, ਤਿੰਨ ਲੱਖ ਰੁਪਈਆ ਰਿਸ਼ਵਤ ਵਾਲਾ ਅਲੱਗ ਮਿਲਿਆ। ਹੁਣ ਤੁਸੀਂ ਇਹ ਦੇਖ ਲਓ ਕਿ ਫੌਜ ਦੇ ਵਿੱਚ ਇੱਕ, ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਸੀ ਕਿ ਇੱਕ ਜ਼ਿੰਮੇਵਾਰ ਅਫਸਰ ਆ, ਕੋਈ ਕਰਨਲ ਛੋਟਾ ਘਰਾ ਰੈਂਕ ਨਹੀਂ ਹੁੰਦਾ। ਤੇ ਇੱਕ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਫੌਜ ਦਾ ਕਰਨਲ ਦਾ ਜਿਹੜਾ ਰੁਤਬਾ ਬਹੁਤ ਵੱਡਾ ਹੁੰਦਾ ਹੈਗਾ, ਚਾਹੇ ਫੌਜ ਦੇ ਵਿੱਚ ਆਮ ਫੌਜੀ ਵੀ ਹੋਵੇ ਉਹਦਾ ਰੁਤਬਾ ਵੀ ਬਹੁਤ ਵੱਡਾ ਹੁੰਦਾ ਹੈਗਾ। ਪਰ ਜਿਹੜਾ ਇਹ ਹਾਲਾਤ ਨੇ ਅੱਜ, ਜਿਹੜਾ ਕਿ ਭਾਰਤੀ ਫੌਜ ਦੇ ਵਿੱਚ ਜਿਹੜਾ ਕਰਨਲ ਭ੍ਰਿਸ਼ਟਾਚਾਰ ਦੇ ਦੋਸ਼ ਦੇ ਮਾਮਲੇ ਦੇ ਵਿੱਚ ਜਿਹੜਾ CBI ਵੱਲੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ। ਹੁਣ ਇੱਕ ਵੱਡਾ ਦਾਗ ਇਹਨੇ ਧੱਬਾ ਫੌਜ ਤੇ ਲਾ ਦਿੱਤਾ। ਤੇ ਜਿਹੜੀ ਇਹ ਖਬਰ ਆ ਹੁਣ ਫਲਾਸ ਫਲੈਸ਼ ਹੋ ਰਹੀ ਆ, ਤੇ ਜਿਹੜੀ ਇਹ ਖਬਰ ਇਹੋ ਜਿਹੀ ਕਈ ਦੇਸ਼ਾਂ ਤੱਕ ਜਾਣੀ ਆ, ਤੇ ਫਿਰ ਲੋਕ ਉੱਥੇ ਤਾਨੇ ਮਿਹਣੇ ਮਾਰਦੇ ਆ ਜਿਹੜੇ ਦੂਜੇ ਦੁਸ਼ਮਣ ਦੇਸ਼ ਹੁੰਦੇ ਆ ਕਿ ਤੁਹਾਡੇ ਫੌਜ ਦੇ ਵਿੱਚ ਤਾਂ ਆਹ ਬੰਦੇ ਬੈਠੇ ਆ, ਆਹ ਕ੍ਰਿਮੀਨਲ ਬੈਠੇ ਆ, ਆਹ ਰਿਸ਼ਵਤਖੋਰੀ ਬੰਦੇ ਬੈਠੇ ਆ, ਇਹਨਾਂ ਦਾ ਕੀ ਕੀਤਾ ਜਾਵੇ। ਇਹ ਦੱਸਿਆ ਜਾ ਰਿਹਾ ਕਿ ਅਠਾਰਾਂ ਦਸੰਬਰ ਨੂੰ ਇੱਕ CBI ਵੱਲੋਂ ਟਰੈਪ ਲਗਾਇਆ ਗਿਆ ਕਿ ਤਿੰਨ ਤਿੰਨ ਲੱਖ ਰੁਪਈਆ ਰਿਸ਼ਵਤ ਲੈਂਦੇ ਫੜਿਆ ਗਿਆ। ਇਹਦੀ ਕਮਾਂਡਰ ਪਤਨੀ ਕਾਜਲ ਵਾਲੀ ਪਤਨੀ ਆ ਉਹਦਾ ਨਾਮ ਆ, ਤੇ ਉਹਦੇ ਕੋਲੋਂ ਵੀ ਜਿਹੜਾ ਦਸ ਲੱਖ ਰੁਪਈਆ ਫੜਿਆ ਗਿਆ। ਹੁਣ ਤੁਸੀਂ ਆਪ ਦੇਖ ਲਓ ਕਿ ਜੇਕਰ ਫੌਜ ਦੇ ਵਿੱਚ ਹੀ ਰਿਸ਼ਵਤਖੋਰੀ ਦਾ ਮਾਮਲਾ ਚੱਲ ਰਿਹਾ, ਫੌਜ ਦੇ ਇਹਨਾਂ ਵੱਡੇ ਅਫਸਰਾਂ ਦੇ ਉੱਪਰ ਗਾਜ ਡਿੱਗਣੀ ਲਾਜ਼ਮੀ ਆ, ਤੇ ਨਾਲ ਹੋਰ ਪਤਾ ਨਹੀਂ ਕਿਹੜੇ ਕਿਹੜੇ ਰਗੜੇ ਜਾਣਗੇ, ਜਿਹੜਾ ਕਿ ਉਹਦੀ ਪਤਨੀ ਨੂੰ ਵੀ ਨਾਮਜ਼ਦ ਕਰ ਲਿਆ, ਵਿਨੋਦ ਕੁਮਾਰ ਨੂੰ ਵੀ ਨਾਮਜ਼ਦ ਕਰ ਲਿਆ, ਤੇ ਜਿਹੜਾ ਇਸ ਨੂੰ ਦੀਪਕ ਕੁਮਾਰ ਨੂੰ ਸ਼ਰਮਾ ਨੂੰ ਗ੍ਰਿਫਤਾਰ ਕਰ ਲਿਆ।
ਯਾਨੀ ਕਿ ਹੁਣ ਕਹਿਣ ਦਾ ਭਾਵ ਕਿ ਜਿਹੜਾ ਹੁਣ ਕੇਸ ਚੱਲੂਗਾ, ਨਾਲੇ ਨੌਕਰੀ ਤੇ ਜਾਊਗਾ, ਨਾਲ ਦੂਜਿਆਂ ਨੂੰ ਸ਼ਰਮਸਾਰ ਕੀਤਾ, ਨਾਲ ਦੇਸ਼ ਨੂੰ ਸ਼ਰਮਸਾਰ ਕੀਤਾ। ਇਹਨਾਂ ਵਾਸਤੇ ਜਿਹੜੀ ਇੱਕ ਇੱਕ ਕਰੜੀ ਸਜ਼ਾ ਹੋਣੀ ਚਾਹੀਦੀ ਹੈ, ਇਹਨਾਂ ਵਾਸਤੇ ਇੱਕ ਅਜਿਹਾ ਕਾਨੂੰਨ ਹੋਣਾ ਚਾਹੀਦਾ ਕਿ ਜਿਹੜੇ ਦੇਸ਼ ਦੇ ਰਾਖਿਆਂ ਦੇ ਲਈ, ਜਿਹੜਾ ਦੇਸ਼ ਦੇ ਰਾਖੇ ਜਿੱਥੇ ਸਿਰ ਉੱਚਾ ਕਰਦੇ ਆ, ਜਿੱਥੇ ਸਿਰ ਨੀਵਾਂ ਕਰਦੇ ਆ, ਤੇ ਉਹਨਾਂ ਵਾਸਤੇ ਵੀ ਜਿਹੜਾ ਇਹ ਅਲੱਗ-ਅਲੱਗ ਮੈਨੂੰ ਲੱਗਦਾ ਕਿ ਇਹ ਜ਼ਰੂਰ ਪੈਨਲ ਬਣਨਾ ਚਾਹੀਦਾ ਗਾ ਤੇ ਜ਼ਰੂਰ ਕਾਨੂੰਨ ਬਣਨਾ ਚਾਹੀਦਾ ਇੱਕ ਅਜਿਹਾ ਕਿ ਤਾਂ ਕਿ ਅੱਗੇ ਤੋਂ ਕੋਈ ਜਿਹੜਾ ਅਜਿਹਾ ਕਾਰਨਾਮਾ ਜਿਹੜਾ ਨਾ ਕਰ ਸਕੇ। ਦੂਸਰੀ ਖਬਰ ਜੁੜੀ ਆ ਨਾਲ ਕਿ ਪਠਾਨ ਮਾਜਰਾ, ਹਰਮੀਤ ਸਿੰਘ ਪਠਾਨ ਮਾਜਰਾ, ਆਮ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਵਿਧਾਇਕ ਆ, ਉਹ ਜਿਹੜਾ ਪਹਿਲਾਂ ਭੱਜ ਗਿਆ ਸੀ, ਕਹਿੰਦੇ ਪੁਲਿਸ ਦੇ ਵੱਲੋਂ ਫੜਿਆ ਗਿਆ, ਫਿਰ ਉਹਨੂੰ ਪੁਲਿਸ ਦੀ ਹਿਰਾਸਤ ਦੇ ਵਿੱਚੋਂ ਭੱਜ ਜਾਂਦਾ ਗਾ। ਭੱਜਣ ਤੋਂ ਬਾਅਦ ਜਿਹੜਾ ਉਹਨੂੰ ਪੁਲਿਸ ਦੋ ਮਹੀਨੇ ਗ੍ਰਿਫਤਾਰ ਨਹੀਂ ਕਰ ਸਕੀ। ਦੋ ਮਹੀਨਿਆਂ ਬਾਅਦ ਉਹਦੀ ਇੱਕ ਇੰਟਰਵਿਊ ਆਉਂਦੀ ਆ ਤੇ ਉਹ ਦੱਸਦਾ ਗਾ ਕਿ ਮੈਂ ਤਾਂ ਆਸਟ੍ਰੇਲੀਆ ਵਿੱਚ ਜਾ ਕੇ ਬੈਠਾਂਗਾ, ਤੇ ਇੱਕ ਉੱਥੇ ਜਾ ਕੇ ਚੈਨਲ ਦੇ ਨਾਲ ਇੰਟਰਵਿਊ ਕੀਤੀ, ਤਾਂ ਹੁਣ ਤਾਂ ਜਿਹੜਾ ਪਠਾਨ ਮਾਜਰਾ ਜਿਹੜਾ ਰੋਜ਼ ਲਾਈਵ ਹੋ ਜਾਂਦਾ। ਹੁਣ ਕੱਲ੍ਹ ਬੀਤੀ ਕੱਲ੍ਹ ਜਿਹੜਾ ਪਠਾਨ ਮਾਜਰਾ ਨੂੰ, ਹਰਮੀਤ ਸਿੰਘ ਪਠਾਨ ਮਾਜਰਾ ਨੂੰ ਪਟਿਆਲਾ ਦੀ ਕੋਰਟ ਵੱਲੋਂ ਜਿਹੜਾ ਭਗੌੜਾ ਕਰਾਰ ਐਲਾਨ ਦਿੱਤਾ ਗਿਆ ਗਾ। ਪਠਾਨ ਮਾਜਰਾ ਦੀ ਜਿਹੜੀ ਹੁਣ ਗ੍ਰਿਫਤਾਰੀ ਆ ਉਹ ਸੰਭਵ ਆ। ਕੀ ਹੁਣ ਸਰਕਾਰ ਆਸਟ੍ਰੇਲੀਆ ਤੋਂ ਉਹਨੂੰ ਗ੍ਰਿਫਤਾਰ ਕਰ ਸਕਦੀ ਆ ਜਾਂ ਕਿਸੇ ਹੋਰ ਮੁਲਕ ਦੇ ਵਿੱਚ ਬੰਦਾ ਵਗ ਸਕਦਾ? ਬਹੁਤੇ ਘੱਟ ਚਾਂਸ ਹੁੰਦੇ ਆ। ਹੁਣ ਜਿਹੜਾ ਕਿ ਉਹਦੇ ਉੱਤੇ ਜਿਹੜਾ ਗੰਭੀਰ ਦੋਸ਼ ਲੱਗੇ ਆ, ਤਿੰਨ ਸੌ ਛਿਹੱਤਰ ਦਾ ਮੁਕੱਦਮਾ ਦਰਜ ਆ ਅਤੇ ਹੋਰ ਵੀ ਕਈ ਆਰੋਪ ਲੱਗੇ ਆ। ਪੁਲਿਸ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਸਾਡੇ ਹੀ ਇੱਕ ਪੁਲਿਸ ਮੁਲਾਜ਼ਮ ਨੂੰ ਜਿਹੜਾ ਉਹ ਇੱਕ ਜਿਹੜਾ ਕਿ ਰਿਵਾਲਵਰ ਦੀ ਨੋਕ ਤੇ ਜਿਹੜਾ ਉਹਨੂੰ ਗੋਲੀ ਮਾਰ ਕੇ ਜਿਹੜਾ ਉਹਦੇ ਪੈਰ ਦੇ ਵਿੱਚ ਉਹ ਭੱਜ ਗਿਆ ਸੀ, ਉਹ ਫਰਾਰ ਹੋ ਗਿਆ। ਪਰ ਸ਼ਰਮ ਵਾਲੀ ਗੱਲ ਤਾਂ ਇਹ ਆ ਕਿ ਦੋ ਮਹੀਨੇ ਪੁਲਿਸ ਤੋਂ ਫੜਿਆ ਨਹੀਂ ਗਿਆ, ਦੋ ਮਹੀਨੇ ਬਾਅਦ ਜਿਹੜਾ ਐਡਾ ਵੱਡਾ ਅਪਰਾਧੀ ਹੁੰਦਾ ਬੰਦਾ ਤੇ ਉਹ ਜਾ ਕੇ ਆਸਟ੍ਰੇਲੀਆ ਵਿੱਚ ਲੰਘ ਜਾਂਦਾ ਗਾ। ਕਿਤੇ ਨਾ ਕਿਤੇ ਇਹ ਪੁਲਿਸ ਦੇ ਦਾਅ ਪੇਚ ਆ ਜਿਹੜਾ ਪੁਲਿਸ ਹੀ ਭਜਾਉਣ ਦੇ ਵਿੱਚ ਜਿਹੜਾ ਉਹਨਾਂ ਨੂੰ ਮਦਦ ਕਰਦੀ ਆ, ਜਾਂ ਫਿਰ ਕਿਹੜੇ ਅਫਸਰ ਆ ਉਹਨਾਂ ਦੀ ਮਦਦ ਕਰਦੇ ਆ, ਜਾਂ ਫਿਰ ਪੁਲਿਸ ਬੇਵੱਸ ਆ। ਜਾਂ ਤਾਂ ਪੁਲਿਸ ਭਜਾਉਣ ਦੇ ਵਿੱਚ ਹੱਕਦਾਰ ਆ, ਜਾਂ ਆਪਾਂ ਕਹਿੰਦੇ ਕਿ ਪੁਲਿਸ ਦੇ ਹੱਥ ਖੜ੍ਹੇ ਆ, ਪੁਲਿਸ ਬੇਵੱਸ ਆ। ਪੁਲਿਸ ਕਹਿੰਦੀ ਆ ਕਿ ਭਾਈ ਸਾਡੇ ਤੋਂ ਕੰਮ ਜਿਹੜਾ ਇਹ ਉੱਪਰ ਦੀ ਹੋ ਗਿਆ ਤੇ ਹੁਣ ਅਸੀਂ ਕੀ ਕਰੀਏ। ਤੇ ਹੁਣ ਜਿਹੜਾ ਪਠਾਨ ਮਾਜਰਾ ਨੂੰ, ਹਰਮੀਤ ਸਿੰਘ ਪਠਾਨ ਮਾਜਰਾ ਨੂੰ ਜਿਹੜਾ ਅਦਾਲਤ ਵੱਲੋਂ ਭਗੌੜਾ ਜਿਹੜਾ ਕਰਾਰ ਕਰ ਦਿੱਤਾ ਗਿਆ, ਤੇ ਹੁਣ ਵੇਖਦੇ ਆ ਕਿ ਪੰਜਾਬ ਸਰਕਾਰ ਉਹਨੂੰ ਲਿਆਉਣ ਦੇ ਵਾਸਤੇ ਜਿਹੜਾ ਕੀ ਉਪਰਾਲੇ ਕਰਦੀ ਆ, ਆਊਗਾ ਜੇ ਕਿ ਨਾ ਆਊਗਾ, ਇਹ ਇੱਕ ਵੱਡੇ ਸਵਾਲ ਆ ਸਰਕਾਰ ਦੇ ਉੱਪਰ ਵੀ। ਦੋਨੇ ਖਬਰਾਂ ਤੇ ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਰਾਏ ਦੇਣਾ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।